ਦੀ ਮੂਹਰੀ ਬਣ ਕੇ ਤਿਆਰ ਹੋ ਗਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖੋ, ਤੁਹਾਡੇ ਸਾਹਮਣੇ ਕਿੰਨੇ ਸੋਹਣੇ ਕਟ ਵਰਕ ਜਿਹੜੇ ਆ ਇਹ ਨਿਕਲਿਆ ਹੋਇਆ ਵਾ। ਤੇ ਅੱਜ ਤੁਹਾਨੂੰ ਕਟ ਵਰਕ ਜਿਹੜਾ ਕਿੱਦਾਂ ਤੁਸੀਂ ਸਿਲਾਈ ਮਾਰ ਕੇ ਕੱਢੋਗੇ। ਇਹ ਰੈਡੀਮੇਡ ਵੀ ਮਿਲ ਜਾਂਦੇ ਨੇ ਤੇ ਤੁਸੀਂ ਆਪ ਵੀ ਬਣਾ ਸਕਦੇ ਹੋ ਇਹਨੂੰ ਬੁਕਰਮ ਦੇ ਉੱਪਰ। ਤੇ ਇਹ ਦੇਖੋ, ਮੈਂ ਐਵੇਂ ਪੇਸਟ ਕਰ ਲਿਆ ਪਹਿਲਾਂ ਪ੍ਰੈਸ ਦੇ ਨਾਲ ਇਹਨੂੰ, ਤੇ ਫਿਰ ਉਸ ਤੋਂ ਬਾਅਦ ਜਿਹੜਾ ਕੋਰਨਰ ਆ, ਉਹਦੇ ਤੇ ਤੁਸੀਂ ਦੇਖਿਆ ਕਿ ਮੈਂ ਡੋਟਸ ਲਗਾ ਲਏ ਆ। ਡੋਟਸ ਤਾਂ ਲਗਾਏ ਆ ਕਿ ਜਦੋਂ ਤੁਸੀਂ ਸਿਲਾਈ ਲਗਾਓ ਕਿ ਤੁਹਾਨੂੰ ਐਨ ਪ੍ਰੋਪਰ ਉੱਥੇ ਕੋਨਾ ਤੁਹਾਡਾ ਐਵੇਂ ਨਿਕਲ ਜੇ, ਤੁਹਾਨੂੰ ਕੋਨਾ ਕੱਢਣਾ ਆ ਜਾਵੇ। ਕਿਉਂਕਿ ਉੱਦਾਂ ਤੁਸੀਂ ਇੱਦਾਂ ਕਰਦੇ ਹੋ ਕਿ ਉਹ ਸਿਰੇ ਤੱਕ ਕਈ ਵਾਰ ਆਪਣੀ ਸੂਈ ਨਹੀਂ ਜਾਂਦੀ ਤੇ ਸਿਲਾਈ ਨਹੀਂ ਵੱਜਦੀ, ਜਿਹਦੇ ਨਾਲ ਫਿਰ ਬਾਅਦ 'ਚ ਨਾ ਕੋਰਨਰ ਨਹੀਂ ਪ੍ਰੋਪਰ ਨਿਕਲਦਾ ਤੇ ਜਿਹੜਾ ਕੱਟ ਵਾ ਉਹ ਪ੍ਰੋਪਰ ਜਿਹੜਾ ਉੱਭਰ ਕੇ ਬਾਹਰ ਨਹੀਂ ਆਉਂਦਾ ਹੈਗਾ। ਉਹਦੇ ਵਾਸਤੇ ਮੈਂ ਪਹਿਲਾਂ ਡੋਟਸ ਲਗਾ ਲਏ ਸੀ। ਇਸ ਤਰੀਕੇ ਨਾਲ ਤੁਸੀਂ ਪੂਰੀ ਬੁਕਰਮ ਦੇ ਉੱਪਰ ਐਵੇਂ ਸਿਲਾਈ ਲਗਾਓਗੇ, ਡੂੰਘੀਆਂ ਜ਼ਰੂਰ ਲਗਾਉਣੀਆਂ ਵਾ, ਪੂਰੇ ਕਟਾਂ ਤੱਕ ਐਵੇਂ ਤੁਸੀਂ ਇਹਨੂੰ ਸਿਲਾਈ ਲਾਓਗੇ। ਇਸ ਤਰੀਕੇ ਨਾਲ ਦੇਖੋ, ਕਟਾਂ ਤੇ ਪੂਰੇ ਤੇ ਤੁਸੀਂ ਬਿਲਕੁਲ ਨੇੜੇ ਨੇੜੇ, ਨਾ ਤਾਂ ਬੁਕਰਮ ਤੇ ਹੀ ਚੜ੍ਹਨ ਦੇਣਾ ਹੈ ਸਿਲਾਈ ਨੂੰ ਤੇ ਨਾ ਹੀ ਬਾਹਰ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਜਲਦੀ ਜਲਦੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਐਵੇਂ ਦੀਆਂ ਹੋਰ ਵੀਡੀਓ ਤੁਸੀਂ ਵੇਖ ਸਕੋ। ਆਹ ਦੇਖੋ, ਆਪਣੇ ਜਿਹੜੇ ਕਟਾਂ ਨੇ ਪੂਰੀ ਇਹਦੇ ਤੇ ਸਿਲਾਈ ਲੱਗ ਗਈ ਹੈ। ਤੇ ਅਗਰ ਐਕਸਟਰਾ ਕੱਪੜਾ ਹੈ ਉਹਨੂੰ ਕੱਟ ਦਿਓ, ਪਰ ਮੈਂ ਪੂਰਾ ਪੂਰਾ ਹੀ ਰੱਖਿਆ ਹੈ। ਤੇ ਫਿਰ ਸੈਂਟਰ ਦੇ ਵਿੱਚ ਇੱਦਾਂ ਕਟਾਂ ਦੀ ਸੀਧ ਨੂੰ ਤੁਸੀਂ ਇਹਨੂੰ ਕੱਟ ਲਗਾ ਲਓਗੇ, ਜਿਵੇਂ ਐਵੇਂ ਕੱਟ ਵਰਕ ਹੈ ਜਿਹੜਾ ਇਹਨੂੰ, ਹਾਂ, ਕੱਟ ਲਗਾ ਕੇ, ਕੱਟ ਲਗਾਉਣ ਤੋਂ ਬਾਅਦ ਇਹਨੂੰ ਉੱਪਰ ਨੂੰ ਫੋਲਡ ਕਰਕੇ ਆਪਾਂ ਇਹਨਾਂ ਕਟਾਵਾਂ ਨੂੰ ਬਾਹਰ ਕੱਢ ਲਵਾਂਗੇ। ਦੇਖੋ ਹੁਣ ਕਿੰਨੇ ਸੋਹਣੇ, ਦੇਖੋ ਅਜੇ ਉੱਪਰ ਪ੍ਰੈਸਿੰਗ ਵਗੈਰਾ ਕੁਛ ਨਹੀਂ ਹੋਈ ਹੈਗੀ, ਫਿਰ ਵੀ ਦੇਖੋ ਕਿੰਨੇ ਬਿਲਕੁਲ ਫਿਨਿਸ਼ਿੰਗ ਦੇ ਨਾਲ ਨਿਕਲ ਕੇ ਬਾਹਰ ਆ ਗਏ ਨੇ। ਫਿਰ ਇਸ ਤੋਂ ਬਾਅਦ ਤੁਸੀਂ ਇਹਦੇ ਉੱਤੇ ਪ੍ਰੈਸ ਕਰ ਲਓਗੇ ਚੰਗੀ ਤਰ੍ਹਾਂ, ਤੇ ਉਹਦੇ ਨਾਲ ਦੇਖੋ ਆ ਕਿੰਨੇ ਸੋਹਣੇ ਕਟ ਵਰਕ ਤਿਆਰ ਹੋ ਗਏ ਨੇ। ਹਾਂਜੀ, ਇਸ ਤੋਂ ਬਾਅਦ ਫਿਰ ਆਪਾਂ ਐਵੇਂ ਕਟ ਵਰਕ ਜਿਵੇਂ ਬਣ ਕੇ ਤਿਆਰ ਹੋ ਗਿਆ, ਤੇ ਉਸ ਤੋਂ ਬਾਅਦ ਆਪਾਂ ਸੈਂਟਰ ਲੈਸ ਲੈਣੀ ਹੈ, ਤੇ ਉਸ ਲੈਸ ਨੂੰ ਆਪਾਂ ਇਸ ਜਿਹੜੇ ਕਟ ਵਰਕ ਆਪਾਂ ਬਣਾਇਆ ਸੀ, ਇਹਦੇ ਨੀਚੇ ਵੀ ਜਿਵੇਂ ਕੱਪੜਾ ਹੈ ਤੇ ਉਹਦੇ ਸੈਂਟਰ 'ਚ ਰੱਖ ਕੇ ਤੇ ਇਹਨੂੰ ਆਪਾਂ ਪੂਰੇ ਤੇ ਸਿਲਾਈ ਲਗਾ ਲਵਾਂਗੇ। ਇਸ ਤਰੀਕੇ ਨਾਲ ਦੇਖੋ, ਆਪਾਂ ਸਿਲਾਈ ਲਾਵਾਂਗੇ। ਇਸ ਤਰੀਕੇ ਨਾਲ ਇਹ ਸਾਰੀ ਜਿਹੜੀ ਲੈਸ ਆ ਇਹਦੇ ਨਾਲ ਅਟੈਚ ਹੋ ਜਾਊਗੀ। ਤੇ ਫਿਰ ਹੁਣ ਆਪਾਂ ਇਹਨੂੰ ਪਲਾਜ਼ੋ ਦੇ ਨਾਲ ਇਹਨੂੰ ਅਟੈਚ ਕਰਾਂਗੇ। ਆਪਾਂ ਹੁਣ ਤਿਆਰ ਕਰਾਂਗੇ ਪਲਾਜ਼ੋ ਦੀ ਮੂਹਰੀ। ਤੇ ਆਪਾਂ ਪਲਾਜ਼ੋ ਦਾ ਜਿਹੜੀ ਮੂਹਰੀ ਆ, ਐਵੇਂ ਵੈਸੇ ਇਸ ਤਰੀਕੇ ਨਾਲ ਰੱਖ ਕੇ ਤੇ ਇਹਦੇ ਅੰਦਰ ਲੈਸ ਪਾ ਕੇ ਵੀ ਆਪਾਂ ਸਿਲਾਈ ਲਗਾ ਦਿੰਦੇ ਨੇ, ਬਟ ਮੈਂ ਉੱਪਰ ਵਾਲੀ ਸਿਲਾਈ ਨਹੀਂ ਲਗਾਉਣਾ ਚਾਹੁੰਦੀ, ਇਹਨੂੰ ਸਿਲਾਈ ਨੂੰ ਹਾਈਡ ਹੀ ਰੱਖਣਾ ਚਾਹੁੰਦੀ ਹਾਂ। ਉਹਦੇ ਵਾਸਤੇ ਮੈਂ ਪ੍ਰੈਸ ਦੇ ਨਾਲ ਉੱਪਰ ਨੂੰ ਇਹਨੂੰ ਫੋਲਡ ਕਰ ਲਿਆ।
ਤੇ ਇਸ ਤਰੀਕੇ ਨਾਲ ਲੈਸ ਵਿੱਚ ਰੱਖ ਕੇ ਸਿਲਾਈ ਲਗਾਈ ਹੈ। ਤੁਹਾਨੂੰ ਲਾਸਟ 'ਚ ਪਤਾ ਲੱਗੂਗਾ ਕਿ ਹਾਈਡ ਕਿਵੇਂ ਹੋਊਗੀ। ਸਿਲਾਈ ਐਵੇਂ ਮੈਂ ਉੱਪਰ ਲਗਾ ਰਹੀ ਹਾਂ, ਜਿਵੇਂ ਆਪਾਂ ਪਾਈਪਿੰਗ ਵਗੈਰਾ ਲਗਾਉਂਦੇ ਹਾਂ ਉਸ ਟਾਈਪ। ਇਹ ਸਿਲਾਈ ਨੂੰ ਉੱਪਰ ਨੂੰ ਲਗਾਇਆ ਹੋਇਆ ਮੈਂ। ਇਹ ਉੱਪਰ ਰੱਖ ਕੇ ਜਿਵੇਂ ਸਿਲਾਈ ਉੱਪਰ ਨਹੀਂ ਆਊਗੀ, ਇਹ ਹਾਈਡ ਰਹੂਗੀ। ਦੇਖੋ, ਹੁਣ ਇਹਨੂੰ ਐਵੇਂ ਆਪਾਂ ਨੀਚੇ ਨੂੰ ਕਰਿਆ ਜਿਵੇਂ, ਹਾਂਜੀ, ਇਹਨੂੰ ਕਰਾਂਗੇ ਤਾਂ ਉੱਪਰ ਨੂੰ ਦੇਖੋ ਕੋਈ ਵੀ ਸਿਲਾਈ ਨਹੀਂ ਆ ਰਹੀ। ਤੇ ਜਿਹੜਾ ਨੀਚੇ ਵਾਲਾ ਕੱਪੜਾ, ਇਹਨੂੰ ਮੈਂ ਤਰਪਾਈ ਕਰੂੰਗੀ ਤੇ ਇਹਦੇ ਨਾਲ ਕੀ ਹੁੰਦਾ ਕਿ ਫਿਨਿਸ਼ਿੰਗ ਜ਼ਿਆਦਾ ਵਧੀਆ ਹੁੰਦੀ ਹੈ। ਦੇਖੋ, ਤੁਹਾਡੇ ਸਾਹਮਣੇ ਇਹ ਪਲਾਜ਼ੋ ਦੀ ਮੂਹਰੀ ਬਣ ਕੇ ਤਿਆਰ ਹੋ ਗਈ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ